ਇਹ ਐਕਚੁਅਲੀ ਇੰਡੀਪੈਂਡੈਂਸ ਡੇ ਨੂੰ ਮੱਦੇਨਜ਼ਰ ਰੱਖਦੇ ਹੋਏ 15 ਅਗਸਤ ਦੇ ਦਿਵਸ ਨੂੰ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ। ਇਹਦੇ ਵਿੱਚ ਐਸਐਚਓ ਥਾਣਾ ਸਿਟੀ, ਐਸਐਚਓ ਥਾਣਾ ਸਦਰ ਮਲੋਟ ਤੇ ਉੱਥੋਂ ਦੀ ਫੋਰਸ ਪੀਸੀਆਰ ਨੂੰ ਨਾਲ ਲੈ ਕੇ ਅਸੀਂ ਬਾਜ਼ਾਰ ਦੇ ਵਿੱਚ ਹੋਰ ਜਿਹੜੀਆਂ ਮਹੱਤਵਪੂਰਨ ਥਾਵਾਂ ਆ, ਉੱਥੇ ਇਹ ਫਲੈਗ ਮਾਰਚ ਕੱਢ ਰਹੇ ਹਾਂ।
ਸਰ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਜਿਹੜੇ ਲੋਕਾਂ ਦੇ ਮਨ ਡਰ ਭੈ ਹੈ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਆਪਣਾ ਇਹ ਆਜ਼ਾਦੀ ਦਾ ਦਿਵਸ ਹੈ, ਇਹਨੂੰ ਆਪਦਾ ਬਿਨਾਂ ਕਿਸੇ ਡਰ ਭੈ ਤੋਂ ਇਹਨੂੰ ਇੰਜੋਏ ਕਰਨ, ਆਪਦਾ ਜੋ ਸਰਕਾਰੀ ਪ੍ਰੋਗਰਾਮ ਹੈ ਉਹਦੇ ਵਿੱਚ ਆਪਦੀ ਸ਼ਮੂਲੀਅਤ ਕਰਨ ਤੇ ਜੋ ਬੱਚਿਆਂ ਦੇ ਸਕੂਲਾਂ ਵੱਲੋਂ ਜਿਹੜੇ ਪ੍ਰੋਗਰਾਮ ਇਹ ਬੜੀ ਮਿਹਨਤ ਨਾਲ ਤਿਆਰ ਕੀਤੇ ਗਏ, ਉਹਦਾ ਆਨੰਦ ਮਾਣਨ।
ਕਿੰਨੀ ਕੁ ਫੋਰਸ ਜਿਹੜੀ ਇੰਪਲੋਇਡ ਕੀਤੀ ਗਈ ਹੈ ਲੋਕਾਂ ਦੀ ਸੇਫਨੈਸ ਵਾਸਤੇ? ਕਿੱਥੇ ਕਿੱਥੇ ਕੀ ਕੀ ਪੁਖਤਾ ਇੰਤਜ਼ਾਮ ਰਹਿਣਗੇ?
ਇਹਦੇ ਜਿਹੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਉੱਪਰੋਂ ਡੀਜੀਪੀ ਸਾਹਿਬ ਵੱਲੋਂ ਵੀ ਸਾਨੂੰ ਐਕਸਟਰਾ ਫੋਰਸ ਵੀ ਮੁਹੱਈਆ ਕਰਾਈ ਗਈ ਇਹਨਾਂ ਦਿਨਾਂ ਦੇ ਲਈ। ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਆਪਦਾ ਸੁਰੱਖਿਆ ਵਧਾਉਣ ਲਈ ਇਹ ਸਾਨੂੰ ਐਕਸਟਰਾ ਫੋਰਸ ਮਿਲਦੀ ਹੈ। ਇਹ ਐਕਚੁਅਲੀ ਇੰਡੀਪੈਂਡੈਂਸ ਡੇ ਨੂੰ ਮੱਦੇਨਜ਼ਰ ਰੱਖਦੇ ਹੋਏ 15 ਅਗਸਤ ਦੇ ਦਿਵਸ ਨੂੰ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ। ਇਹਦੇ ਵਿੱਚ ਐਸਐਚਓ ਥਾਣਾ ਸਿਟੀ, ਐਸਐਚਓ ਥਾਣਾ ਸਦਰ ਮਲੋਟ ਤੇ ਉੱਥੋਂ ਦੀ ਫੋਰਸ ਪੀਸੀਆਰ ਨੂੰ ਨਾਲ ਲੈ ਕੇ ਅਸੀਂ ਬਾਜ਼ਾਰ ਦੇ ਵਿੱਚ ਹੋਰ ਜਿਹੜੀਆਂ ਮਹੱਤਵਪੂਰਨ ਥਾਵਾਂ ਆ, ਉੱਥੇ ਇਹ ਫਲੈਗ ਮਾਰਚ ਕੱਢ ਰਹੇ ਹਾਂ।
ਸਰ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਜਿਹੜੇ ਲੋਕਾਂ ਦੇ ਮਨ ਡਰ ਭੈ ਹੈ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਆਪਣਾ ਇਹ ਆਜ਼ਾਦੀ ਦਾ ਦਿਵਸ ਹੈ, ਇਹਨੂੰ ਆਪਦਾ ਬਿਨਾਂ ਕਿਸੇ ਡਰ ਭੈ ਤੋਂ ਇਹਨੂੰ ਇੰਜੋਏ ਕਰਨ, ਆਪਦਾ ਜੋ ਸਰਕਾਰੀ ਪ੍ਰੋਗਰਾਮ ਹੈ ਉਹਦੇ ਵਿੱਚ ਆਪਦੀ ਸ਼ਮੂਲੀਅਤ ਕਰਨ ਤੇ ਜੋ ਬੱਚਿਆਂ ਦੇ ਸਕੂਲਾਂ ਵੱਲੋਂ ਜਿਹੜੇ ਪ੍ਰੋਗਰਾਮ ਇਹ ਬੜੀ ਮਿਹਨਤ ਨਾਲ ਤਿਆਰ ਕੀਤੇ ਗਏ, ਉਹਦਾ ਆਨੰਦ ਮਾਣਨ।
ਕਿੰਨੀ ਕੁ ਫੋਰਸ ਜਿਹੜੀ ਇੰਪਲੋਇਡ ਕੀਤੀ ਗਈ ਹੈ ਲੋਕਾਂ ਦੀ ਸੇਫਨੈਸ ਵਾਸਤੇ? ਕਿੱਥੇ ਕਿੱਥੇ ਕੀ ਕੀ ਪੁਖਤਾ ਇੰਤਜ਼ਾਮ ਰਹਿਣਗੇ?
ਇਹਦੇ ਜਿਹੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਉੱਪਰੋਂ ਡੀਜੀਪੀ ਸਾਹਿਬ ਵੱਲੋਂ ਵੀ ਸਾਨੂੰ ਐਕਸਟਰਾ ਫੋਰਸ ਵੀ ਮੁਹੱਈਆ ਕਰਾਈ ਗਈ ਇਹਨਾਂ ਦਿਨਾਂ ਦੇ ਲਈ। ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਆਪਦਾ ਸੁਰੱਖਿਆ ਵਧਾਉਣ ਲਈ ਇਹ ਸਾਨੂੰ ਐਕਸਟਰਾ ਫੋਰਸ ਮਿਲਦੀ ਹੈ। ਇਹ ਐਕਚੁਅਲੀ ਇੰਡੀਪੈਂਡੈਂਸ ਡੇ ਨੂੰ ਮੱਦੇਨਜ਼ਰ ਰੱਖਦੇ ਹੋਏ 15 ਅਗਸਤ ਦੇ ਦਿਵਸ ਨੂੰ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ। ਇਹਦੇ ਵਿੱਚ ਐਸਐਚਓ ਥਾਣਾ ਸਿਟੀ, ਐਸਐਚਓ ਥਾਣਾ ਸਦਰ ਮਲੋਟ ਤੇ ਉੱਥੋਂ ਦੀ ਫੋਰਸ ਪੀਸੀਆਰ ਨੂੰ ਨਾਲ ਲੈ ਕੇ ਅਸੀਂ ਬਾਜ਼ਾਰ ਦੇ ਵਿੱਚ ਹੋਰ ਜਿਹੜੀਆਂ ਮਹੱਤਵਪੂਰਨ ਥਾਵਾਂ ਆ, ਉੱਥੇ ਇਹ ਫਲੈਗ ਮਾਰਚ ਕੱਢ ਰਹੇ ਹਾਂ।
ਸਰ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਜਿਹੜੇ ਲੋਕਾਂ ਦੇ ਮਨ ਡਰ ਭੈ ਹੈ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਆਪਣਾ ਇਹ ਆਜ਼ਾਦੀ ਦਾ ਦਿਵਸ ਹੈ, ਇਹਨੂੰ ਆਪਦਾ ਬਿਨਾਂ ਕਿਸੇ ਡਰ ਭੈ ਤੋਂ ਇਹਨੂੰ ਇੰਜੋਏ ਕਰਨ, ਆਪਦਾ ਜੋ ਸਰਕਾਰੀ ਪ੍ਰੋਗਰਾਮ ਹੈ ਉਹਦੇ ਵਿੱਚ ਆਪਦੀ ਸ਼ਮੂਲੀਅਤ ਕਰਨ ਤੇ ਜੋ ਬੱਚਿਆਂ ਦੇ ਸਕੂਲਾਂ ਵੱਲੋਂ ਜਿਹੜੇ ਪ੍ਰੋਗਰਾਮ ਇਹ ਬੜੀ ਮਿਹਨਤ ਨਾਲ ਤਿਆਰ ਕੀਤੇ ਗਏ, ਉਹਦਾ ਆਨੰਦ ਮਾਣਨ।
ਕਿੰਨੀ ਕੁ ਫੋਰਸ ਜਿਹੜੀ ਇੰਪਲੋਇਡ ਕੀਤੀ ਗਈ ਹੈ ਲੋਕਾਂ ਦੀ ਸੇਫਨੈਸ ਵਾਸਤੇ? ਕਿੱਥੇ ਕਿੱਥੇ ਕੀ ਕੀ ਪੁਖਤਾ ਇੰਤਜ਼ਾਮ ਰਹਿਣਗੇ?
ਇਹਦੇ ਜਿਹੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਉੱਪਰੋਂ ਡੀਜੀਪੀ ਸਾਹਿਬ ਵੱਲੋਂ ਵੀ ਸਾਨੂੰ ਐਕਸਟਰਾ ਫੋਰਸ ਵੀ ਮੁਹੱਈਆ ਕਰਾਈ ਗਈ ਇਹਨਾਂ ਦਿਨਾਂ ਦੇ ਲਈ। ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਆਪਦਾ ਸੁਰੱਖਿਆ ਵਧਾਉਣ ਲਈ ਇਹ ਸਾਨੂੰ ਐਕਸਟਰਾ ਫੋਰਸ ਮਿਲਦੀ ਹੈ। ਇਹ ਐਕਚੁਅਲੀ ਇੰਡੀਪੈਂਡੈਂਸ ਡੇ ਨੂੰ ਮੱਦੇਨਜ਼ਰ ਰੱਖਦੇ ਹੋਏ 15 ਅਗਸਤ ਦੇ ਦਿਵਸ ਨੂੰ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ। ਇਹਦੇ ਵਿੱਚ ਐਸਐਚਓ ਥਾਣਾ ਸਿਟੀ, ਐਸਐਚਓ ਥਾਣਾ ਸਦਰ ਮਲੋਟ ਤੇ ਉੱਥੋਂ ਦੀ ਫੋਰਸ ਪੀਸੀਆਰ ਨੂੰ ਨਾਲ ਲੈ ਕੇ ਅਸੀਂ ਬਾਜ਼ਾਰ ਦੇ ਵਿੱਚ ਹੋਰ ਜਿਹੜੀਆਂ ਮਹੱਤਵਪੂਰਨ ਥਾਵਾਂ ਆ, ਉੱਥੇ ਇਹ ਫਲੈਗ ਮਾਰਚ ਕਰਦੇ ਹਾਂ।
ਸਰ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਜਿਹੜੇ ਲੋਕਾਂ ਦੇ ਮਨ ਡਰ ਭੈ ਹੈ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਆਪਣਾ ਇਹ ਆਜ਼ਾਦੀ ਦਾ ਦਿਵਸ ਹੈ, ਇਹਨੂੰ ਆਪਦਾ ਬਿਨਾਂ ਕਿਸੇ ਡਰ ਭੈ ਤੋਂ ਇਹਨੂੰ ਇੰਜੋਏ ਕਰਨ, ਆਪਦਾ ਜੋ ਸਰਕਾਰੀ ਪ੍ਰੋਗਰਾਮ ਹੈ ਉਹਦੇ ਵਿੱਚ ਆਪਦੀ ਸ਼ਮੂਲੀਅਤ ਕਰਨ ਤੇ ਜੋ ਬੱਚਿਆਂ ਦੇ ਸਕੂਲਾਂ ਵੱਲੋਂ ਜਿਹੜੇ ਪ੍ਰੋਗਰਾਮ ਇਹ ਬੜੀ ਮਿਹਨਤ ਨਾਲ ਤਿਆਰ ਕੀਤੇ ਗਏ, ਉਹਦਾ ਆਨੰਦ ਮਾਣਨ।
ਕਿੰਨੀ ਕੁ ਫੋਰਸ ਜਿਹੜੀ ਇੰਪਲੋਇਡ ਕੀਤੀ ਗਈ ਹੈ ਲੋਕਾਂ ਦੀ ਸੇਫਨੈਸ ਵਾਸਤੇ? ਕਿੱਥੇ ਕਿੱਥੇ ਕੀ ਕੀ ਪੁਖਤਾ ਇੰਤਜ਼ਾਮ ਰਹਿਣਗੇ?
ਇਹਦੇ ਜਿਹੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਉੱਪਰੋਂ ਡੀਜੀਪੀ ਸਾਹਿਬ ਵੱਲੋਂ ਵੀ ਸਾਨੂੰ ਐਕਸਟਰਾ ਫੋਰਸ ਵੀ ਮੁਹੱਈਆ ਕਰਾਈ ਗਈ ਇਹਨਾਂ ਦਿਨਾਂ ਦੇ ਲਈ। ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਆਪਦਾ ਸੁਰੱਖਿਆ ਵਧਾਉਣ ਲਈ ਇਹ ਸਾਨੂੰ ਐਕਸਟਰਾ ਫੋਰਸ ਮਿਲਦੀ ਹੈ। ਇਹ ਐਕਚੁਅਲੀ ਇੰਡੀਪੈਂਡੈਂਸ ਡੇ ਨੂੰ ਮੱਦੇਨਜ਼ਰ ਰੱਖਦੇ ਹੋਏ 15 ਅਗਸਤ ਦੇ ਦਿਵਸ ਨੂੰ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ। ਇਹਦੇ ਵਿੱਚ ਐਸਐਚਓ ਥਾਣਾ ਸਿਟੀ, ਐਸਐਚਓ ਥਾਣਾ ਸਦਰ ਮਲੋਟ ਤੇ ਉੱਥੋਂ ਦੀ ਫੋਰਸ ਪੀਸੀਆਰ ਨੂੰ ਨਾਲ ਲੈ ਕੇ ਅਸੀਂ ਬਾਜ਼ਾਰ ਦੇ ਵਿੱਚ ਹੋਰ ਜਿਹੜੀਆਂ ਮਹੱਤਵਪੂਰਨ ਥਾਵਾਂ ਆ, ਉੱਥੇ ਇਹ ਫਲੈਗ ਮਾਰਚ ਕਰਦੇ ਹਾਂ।
ਸਰ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਜਿਹੜੇ ਲੋਕਾਂ ਦੇ ਮਨ ਡਰ ਭੈ ਹੈ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਆਪਣਾ ਇਹ ਆਜ਼ਾਦੀ ਦਾ ਦਿਵਸ ਹੈ, ਇਹਨੂੰ ਆਪਦਾ ਬਿਨਾਂ ਕਿਸੇ ਡਰ ਭੈ ਤੋਂ ਇਹਨੂੰ ਇੰਜੋਏ ਕਰਨ, ਆਪਦਾ ਜੋ ਸਰਕਾਰੀ ਪ੍ਰੋਗਰਾਮ ਹੈ ਉਹਦੇ ਵਿੱਚ ਆਪਦੀ ਸ਼ਮੂਲੀਅਤ ਕਰਨ ਤੇ ਜੋ ਬੱਚਿਆਂ ਦੇ ਸਕੂਲਾਂ ਵੱਲੋਂ ਜਿਹੜੇ ਪ੍ਰੋਗਰਾਮ ਇਹ ਬੜੀ ਮਿਹਨਤ ਨਾਲ ਤਿਆਰ ਕੀਤੇ ਗਏ, ਉਹਦਾ ਆਨੰਦ ਮਾਣਨ।
ਕਿੰਨੀ ਕੁ ਫੋਰਸ ਜਿਹੜੀ ਇੰਪਲੋਇਡ ਕੀਤੀ ਗਈ ਹੈ ਲੋਕਾਂ ਦੀ ਸੇਫਨੈਸ ਵਾਸਤੇ? ਕਿੱਥੇ ਕਿੱਥੇ ਕੀ ਕੀ ਪੁਖਤਾ ਇੰਤਜ਼ਾਮ ਰਹਿਣਗੇ?
ਇਹਦੇ ਜਿਹੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਉੱਪਰੋਂ ਡੀਜੀਪੀ ਸਾਹਿਬ ਵੱਲੋਂ ਵੀ ਸਾਨੂੰ ਐਕਸਟਰਾ ਫੋਰਸ ਵੀ ਮੁਹੱਈਆ ਕਰਾਈ ਗਈ ਇਹਨਾਂ ਦਿਨਾਂ ਦੇ ਲਈ। ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਆਪਦਾ ਸੁਰੱਖਿਆ ਵਧਾਉਣ ਲਈ ਇਹ ਸਾਨੂੰ ਐਕਸਟਰਾ ਫੋਰਸ ਮਿਲਦੀ ਹੈ। ਇਹ ਐਕਚੁਅਲੀ ਇੰਡੀਪੈਂਡੈਂਸ ਡੇ ਨੂੰ ਮੱਦੇਨਜ਼ਰ ਰੱਖਦੇ ਹੋਏ 15 ਅਗਸਤ ਦੇ ਦਿਵਸ ਨੂੰ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ। ਇਹਦੇ ਵਿੱਚ ਐਸਐਚਓ ਥਾਣਾ ਸਿਟੀ, ਐਸਐਚਓ ਥਾਣਾ ਸਦਰ ਮਲੋਟ ਤੇ ਉੱਥੋਂ ਦੀ ਫੋਰਸ ਪੀਸੀਆਰ ਨੂੰ ਨਾਲ ਲੈ ਕੇ ਅਸੀਂ ਬਾਜ਼ਾਰ ਦੇ ਵਿੱਚ ਹੋਰ ਜਿਹੜੀਆਂ ਮਹੱਤਵਪੂਰਨ ਥਾਵਾਂ ਆ, ਉੱਥੇ ਇਹ ਫਲੈਗ ਮਾਰਚ ਕਰਦੇ ਹਾਂ।
ਸਰ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਜਿਹੜੇ ਲੋਕਾਂ ਦੇ ਮਨ ਡਰ ਭੈ ਹੈ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਆਪਣਾ ਇਹ ਆਜ਼ਾਦੀ ਦਾ ਦਿਵਸ ਹੈ, ਇਹਨੂੰ ਆਪਦਾ ਬਿਨਾਂ ਕਿਸੇ ਡਰ ਭੈ ਤੋਂ ਇਹਨੂੰ ਇੰਜੋਏ ਕਰਨ, ਆਪਦਾ ਜੋ ਸਰਕਾਰੀ ਪ੍ਰੋਗਰਾਮ ਹੈ ਉਹਦੇ ਵਿੱਚ ਆਪਦੀ ਸ਼ਮੂਲੀਅਤ ਕਰਨ ਤੇ ਜੋ ਬੱਚਿਆਂ ਦੇ ਸਕੂਲਾਂ ਵੱਲੋਂ ਜਿਹੜੇ ਪ੍ਰੋਗਰਾਮ ਇਹ ਬੜੀ ਮਿਹਨਤ ਨਾਲ ਤਿਆਰ ਕੀਤੇ ਗਏ, ਉਹਦਾ ਆਨੰਦ ਮਾਣਨ।
ਕਿੰਨੀ ਕੁ ਫੋਰਸ ਜਿਹੜੀ ਇੰਪਲੋਇਡ ਕੀਤੀ ਗਈ ਹੈ ਲੋਕਾਂ ਦੀ ਸੇਫਨੈਸ ਵਾਸਤੇ? ਕਿੱਥੇ ਕਿੱਥੇ ਕੀ ਕੀ ਪੁਖਤਾ ਇੰਤਜ਼ਾਮ ਰਹਿਣਗੇ?
ਇਹਦੇ ਜਿਹੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਉੱਪਰੋਂ ਡੀਜੀਪੀ ਸਾਹਿਬ ਵੱਲੋਂ ਵੀ ਸਾਨੂੰ ਐਕਸਟਰਾ ਫੋਰਸ ਵੀ ਮੁਹੱਈਆ ਕਰਾਈ ਗਈ ਇਹਨਾਂ ਦਿਨਾਂ ਦੇ ਲਈ। ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਆਪਦਾ ਸੁਰੱਖਿਆ ਵਧਾਉਣ ਲਈ ਇਹ ਸਾਨੂੰ ਐਕਸਟਰਾ ਫੋਰਸ ਮਿਲਦੀ ਹੈ। ਇਹ ਐਕਚੁਅਲੀ ਇੰਡੀਪੈਂਡੈਂਸ ਡੇ ਨੂੰ ਮੱਦੇਨਜ਼ਰ ਰੱਖਦੇ ਹੋਏ 15 ਅਗਸਤ ਦੇ ਦਿਵਸ ਨੂੰ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ। ਇਹਦੇ ਵਿੱਚ ਐਸਐਚਓ ਥਾਣਾ ਸਿਟੀ, ਐਸਐਚਓ ਥਾਣਾ ਸਦਰ ਮਲੋਟ ਤੇ ਉੱਥੋਂ ਦੀ ਫੋਰਸ ਪੀਸੀਆਰ ਨੂੰ ਨਾਲ ਲੈ ਕੇ ਅਸੀਂ ਬਾਜ਼ਾਰ ਦੇ ਵਿੱਚ ਹੋਰ ਜਿਹੜੀਆਂ ਮਹੱਤਵਪੂਰਨ ਥਾਵਾਂ ਆ, ਉੱਥੇ ਇਹ ਫਲੈਗ ਮਾਰਚ ਕਰਦੇ ਹਾਂ।
ਸਰ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਜਿਹੜੇ ਲੋਕਾਂ ਦੇ ਮਨ ਡਰ ਭੈ ਹੈ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਆਪਣਾ ਇਹ ਆਜ਼ਾਦੀ ਦਾ ਦਿਵਸ ਹੈ, ਇਹਨੂੰ ਆਪਦਾ ਬਿਨਾਂ ਕਿਸੇ ਡਰ ਭੈ ਤੋਂ ਇਹਨੂੰ ਇੰਜੋਏ ਕਰਨ, ਆਪਦਾ ਜੋ ਸਰਕਾਰੀ ਪ੍ਰੋਗਰਾਮ ਹੈ ਉਹਦੇ ਵਿੱਚ ਆਪਦੀ ਸ਼ਮੂਲੀਅਤ ਕਰਨ ਤੇ ਜੋ ਬੱਚਿਆਂ ਦੇ ਸਕੂਲਾਂ ਵੱਲੋਂ ਜਿਹੜੇ ਪ੍ਰੋਗਰਾਮ ਇਹ ਬੜੀ ਮਿਹਨਤ ਨਾਲ ਤਿਆਰ ਕੀਤੇ ਗਏ, ਉਹਦਾ ਆਨੰਦ ਮਾਣਨ।
ਕਿੰਨੀ ਕੁ ਫੋਰਸ ਜਿਹੜੀ ਇੰਪਲੋਇਡ ਕੀਤੀ ਗਈ ਹੈ ਲੋਕਾਂ ਦੀ ਸੇਫਨੈਸ ਵਾਸਤੇ? ਕਿੱਥੇ ਕਿੱਥੇ ਕੀ ਕੀ ਪੁਖਤਾ ਇੰਤਜ਼ਾਮ ਰਹਿਣਗੇ?
ਇਹਦੇ ਜਿਹੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਉੱਪਰੋਂ ਡੀਜੀਪੀ ਸਾਹਿਬ ਵੱਲੋਂ ਵੀ ਸਾਨੂੰ ਐਕਸਟਰਾ ਫੋਰਸ ਵੀ ਮੁਹੱਈਆ ਕਰਾਈ ਗਈ ਇਹਨਾਂ ਦਿਨਾਂ ਦੇ ਲਈ। ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਆਪਦਾ ਸੁਰੱਖਿਆ ਵਧਾਉਣ ਲਈ ਇਹ ਸਾਨੂੰ ਐਕਸਟਰਾ ਫੋਰਸ ਮਿਲਦੀ ਹੈ। ਇਹ ਐਕਚੁਅਲੀ ਇੰਡੀਪੈਂਡੈਂਸ ਡੇ ਨੂੰ ਮੱਦੇਨਜ਼ਰ ਰੱਖਦੇ ਹੋਏ 15 ਅਗਸਤ ਦੇ ਦਿਵਸ ਨੂੰ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ। ਇਹਦੇ ਵਿੱਚ ਐਸਐਚਓ ਥਾਣਾ ਸਿਟੀ, ਐਸਐਚਓ ਥਾਣਾ ਸਦਰ ਮਲੋਟ ਤੇ ਉੱਥੋਂ ਦੀ ਫੋਰਸ ਪੀਸੀਆਰ ਨੂੰ ਨਾਲ ਲੈ ਕੇ ਅਸੀਂ ਬਾਜ਼ਾਰ ਦੇ ਵਿੱਚ ਹੋਰ ਜਿਹੜੀਆਂ ਮਹੱਤਵਪੂਰਨ ਥਾਵਾਂ ਆ, ਉੱਥੇ ਇਹ ਫਲੈਗ ਮਾਰਚ ਕਰ ਰਹੇ ਹਾਂ।
ਸਰ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਜਿਹੜੇ ਲੋਕਾਂ ਦੇ ਮਨ ਡਰ ਭੈ ਹੈ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਆਪਣਾ ਇਹ ਆਜ਼ਾਦੀ ਦਾ ਦਿਵਸ ਹੈ, ਇਹਨੂੰ ਆਪਦਾ ਬਿਨਾਂ ਕਿਸੇ ਡਰ ਭੈ ਤੋਂ ਇਹਨੂੰ ਇੰਜੋਏ ਕਰਨ, ਆਪਦਾ ਜੋ ਸਰਕਾਰੀ ਪ੍ਰੋਗਰਾਮ ਹੈ ਉਹਦੇ ਵਿੱਚ ਆਪਦੀ ਸ਼ਮੂਲੀਅਤ ਕਰਨ ਤੇ ਜੋ ਬੱਚਿਆਂ ਦੇ ਸਕੂਲਾਂ ਵੱਲੋਂ ਜਿਹੜੇ ਪ੍ਰੋਗਰਾਮ ਇਹ ਬੜੀ ਮਿਹਨਤ ਨਾਲ ਤਿਆਰ ਕੀਤੇ ਗਏ, ਉਹਦਾ ਆਨੰਦ ਮਾਣਨ।
ਕਿੰਨੀ ਕੁ ਫੋਰਸ ਜਿਹੜੀ ਇੰਪਲੋਇਡ ਕੀਤੀ ਗਈ ਹੈ ਲੋਕਾਂ ਦੀ ਸੇਫਨੈਸ ਵਾਸਤੇ? ਕਿੱਥੇ ਕਿੱਥੇ ਕੀ ਕੀ ਪੁਖਤਾ ਇੰਤਜ਼ਾਮ ਰਹਿਣਗੇ?
ਇਹਦੇ ਜਿਹੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਉੱਪਰੋਂ ਡੀਜੀਪੀ ਸਾਹਿਬ ਵੱਲੋਂ ਵੀ ਸਾਨੂੰ ਐਕਸਟਰਾ ਫੋਰਸ ਵੀ ਮੁਹੱਈਆ ਕਰਾਈ ਗਈ ਇਹਨਾਂ ਦਿਨਾਂ ਦੇ ਲਈ। ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਆਪਦਾ ਸੁਰੱਖਿਆ ਵਧਾਉਣ ਲਈ ਇਹ ਸਾਨੂੰ ਐਕਸਟਰਾ ਫੋਰਸ ਮਿਲਦੀ ਹੈ। ਇਹ ਐਕਚੁਅਲੀ ਇੰਡੀਪੈਂਡੈਂਸ ਡੇ ਨੂੰ ਮੱਦੇਨਜ਼ਰ ਰੱਖਦੇ ਹੋਏ 15 ਅਗਸਤ ਦੇ ਦਿਵਸ ਨੂੰ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ। ਇਹਦੇ ਵਿੱਚ ਐਸਐਚਓ ਥਾਣਾ ਸਿਟੀ, ਐਸਐਚਓ ਥਾਣਾ ਸਦਰ ਮਲੋਟ ਤੇ ਉੱਥੋਂ ਦੀ ਫੋਰਸ ਪੀਸੀਆਰ ਨੂੰ ਨਾਲ ਲੈ ਕੇ ਅਸੀਂ ਬਾਜ਼ਾਰ ਦੇ ਵਿੱਚ ਹੋਰ ਜਿਹੜੀਆਂ ਮਹੱਤਵਪੂਰਨ ਥਾਵਾਂ ਆ, ਉੱਥੇ ਇਹ ਫਲੈਗ ਮਾਰਚ ਕਰ ਰਹੇ ਹਾਂ।
ਸਰ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਜਿਹੜੇ ਲੋਕਾਂ ਦੇ ਮਨ ਡਰ ਭੈ ਹੈ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਆਪਣਾ ਇਹ ਆਜ਼ਾਦੀ ਦਾ ਦਿਵਸ ਹੈ, ਇਹਨੂੰ ਆਪਦਾ ਬਿਨਾਂ ਕਿਸੇ ਡਰ ਭੈ ਤੋਂ ਇਹਨੂੰ ਇੰਜੋਏ ਕਰਨ, ਆਪਦਾ ਜੋ ਸਰਕਾਰੀ ਪ੍ਰੋਗਰਾਮ ਹੈ ਉਹਦੇ ਵਿੱਚ ਆਪਦੀ ਸ਼ਮੂਲੀਅਤ ਕਰਨ ਤੇ ਜੋ ਬੱਚਿਆਂ ਦੇ ਸਕੂਲਾਂ ਵੱਲੋਂ ਜਿਹੜੇ ਪ੍ਰੋਗਰਾਮ ਇਹ ਬੜੀ ਮਿਹਨਤ ਨਾਲ ਤਿਆਰ ਕੀਤੇ ਗਏ, ਉਹਦਾ ਆਨੰਦ ਮਾਣਨ।
ਕਿੰਨੀ ਕੁ ਫੋਰਸ ਜਿਹੜੀ ਇੰਪਲੋਇਡ ਕੀਤੀ ਗਈ ਹੈ ਲੋਕਾਂ ਦੀ ਸੇਫਨੈਸ ਵਾਸਤੇ? ਕਿੱਥੇ ਕਿੱਥੇ ਕੀ ਕੀ ਪੁਖਤਾ ਇੰਤਜ਼ਾਮ ਰਹਿਣਗੇ?
ਇਹਦੇ ਜਿਹੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਉੱਪਰੋਂ ਡੀਜੀਪੀ ਸਾਹਿਬ ਵੱਲੋਂ ਵੀ ਸਾਨੂੰ ਐਕਸਟਰਾ ਫੋਰਸ ਵੀ ਮੁਹੱਈਆ ਕਰਾਈ ਗਈ ਇਹਨਾਂ ਦਿਨਾਂ ਦੇ ਲਈ। ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਆਪਦਾ ਸੁਰੱਖਿਆ ਵਧਾਉਣ ਲਈ ਇਹ ਸਾਨੂੰ ਐਕਸਟਰਾ ਫੋਰਸ ਮਿਲਦੀ ਹੈ।